ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਬਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਨੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ। ਤੁਮਰਾ ਲਖਾ ਨ ਜਾਇ ਪਸਾਰਾ, ਕਿਹ ਬਿਧਿ ਸਜਾ
ਪਹਿਚਾਨੀਐ, ਸੂਰਾ ਸੋ ਪਹਿਚਾਨੀਐ, ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ। ਜੋ ਲਰੇ ਦੀਨ ਕੇ ਹੇਤ, ਜੋ ਲਰੇ ਦੀਨ ਕੇ ਹੇਤ, ਦੀਨ ਕੇ ਹੇਤ, ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ, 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 ਪੁਰਜਾ ਪੁਰਜਾ ਕੱਟ ਮਰੈ। ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ। ਧੰਨ ਮਾਂ ਗੁਜਰੀ, ਧੰਨ ਮਾਂ ਗੁਜਰੀ, ਧੰਨ ਮਾਂ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ, ਤੇਗ ਬਹਾਦਰ ਹਿੰਦ ਦੀ ਚਾਦਰ। ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਇਨ ਪੁੱਤਰਨ ਕੇ ਸੀਸ ਵਾਰੇ, ਇਨ ਪੁੱਤਰਨ ਕੇ ਸੀਸ ਵਾਰੇ।
ਗਰੀਨ ਸਿਟੀ ਫੇਜ਼ 2 ਦੇ ਵਿੱਚ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ। ਅੱਜ ਨਗਰ ਕੀਰਤਨ ਕੱਢਿਆ ਗਿਆ ਹੈ। ਪੰਜ ਪਿਆਰਿਆਂ ਦੇ ਨਾਲ ਕਰਵਾਏ ਜਾ ਰਹੇ ਨੇ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ।
ਗੋਬਿੰਦ ਸਿੰਘ ਸਾਹਿਬ। ਮਨਜ਼ੂਰ।
ਆਇਓ ਸ਼ਰਨ ਮਿਲੈ ਸੁਖ ਨਾਮ ਹਰ ਸੋਭਾ, ਮਿਲੈ ਸੁਖ ਨਾਮ ਹਰ ਸੋਭਾ, ਸਦਾ ਗੁਰੂ ਆਇਓ ਸ਼ਰਨ ਤੁਹਾਰ। ਨਾਨਕ ਦਾਸ ਸੰਤ ਪਾਛੈ ਪਰਿਓ।
ਮੈਂ ਗੁਣ ਲਿਆਏ ਸੋ ਰਸਨਾ ਪਾਈ, ਮੈਂ ਮੂਰਖ ਬਿਰਾਜ ਸੋ ਦਾਇ। ਦੂਜਾਲ ਤਉ ਪਾਂਚ ਸਮਾਪਤ ਮਸਤਕ ਤੁਮਾਰ।
ਗੁਰੂ ਗੋਬਿੰਦ ਸਿੰਘ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਆਓ ਸਮੂਹ ਪਰਿਵਾਰ ਵੱਲੋਂ ਸਤਿਗੁਰੂ ਨੂੰ ਬਖਸ਼ਿਸ਼ ਸਤਿਕਾਰ ਦੇ ਕੇ ਸਨਮਾਨਿਤ ਕੀਤਾ ਗਿਆ। ਸਮੂਹ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੱਜ ਅਮਰੀਕ ਸਿੰਘ ਰੋਡ ਵਿਪਨ ਗਲੀ ਵਿਖੇ ਇੱਕ ਵਿਸ਼ਾਲ ਪੂਰੀ ਛੋਲੇ ਦਾ ਲੰਗਰ ਚੱਲ ਰਿਹਾ ਹੈ, ਜਿਸ ਵਿੱਚ ਆਉਣ ਜਾਣ ਵਾਲੇ ਰਾਹਗੀਰ ਇਸ ਲੰਗਰ ਦਾ ਆਨੰਦ ਮਾਣ ਰਹੇ ਨੇ। ਠੰਡ ਦਾ ਮੌਸਮ ਹੈ ਤੇ ਪ੍ਰਬੰਧਕਾਂ ਵੱਲੋਂ ਗਰਮ ਗਰਮ ਪੂਰੀ ਛੋਲੇ ਆਉਣ ਜਾਣ ਵਾਲੇ ਵਿਅਕਤੀਆਂ ਨੂੰ ਇੱਥੇ ਰੋਕ ਕੇ ਉਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ, ਜੋ ਕਿ ਲੰਗਰ ਦੀ ਪ੍ਰਥਾ ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਜੋ ਚਲਾਈ ਗਈ ਸੀ, ਅੱਜ ਵੀ ਘਰ ਘਰ, ਗਲੀ ਮੁਹੱਲੇ, ਦੇਸ਼, ਸ਼ਹਿਰ ਵਿੱਚ ਚੱਲ ਰਹੀ ਹੈ। ਲੰਗਰ ਦੀ ਸੇਵਾ ਕਰਕੇ ਆਪਣੇ ਆਪ ਨੂੰ ਇਨਸਾਨ ਸੁਖੀ, ਸ਼ਾਂਤੀ ਮਹਿਸੂਸ ਕਰਦਾ ਹੈ। ਤਾਂ ਛੋਟੇ ਛੋਟੇ ਬੱਚੇ, ਭਾਵੇਂ ਇੰਨੀ ਠੰਡ ਹੈ, ਫਿਰ ਵੀ ਉਹ ਸੇਵਾ ਵਿੱਚ ਮਗਨ ਨੇ ਕਿ ਉਹਨਾਂ ਨੂੰ ਕੋਈ ਠੰਡ ਮਹਿਸੂਸ ਨਹੀਂ ਹੋ ਰਹੀ ਅਤੇ ਸੇਵਾ ਕਰ ਰਹੇ ਨੇ।
ਉਹ ਵੀ ਨਾ ਭਾਈ ਸਾਡੀ ਭਾਈ।
ਹੋਰ ਜਿਵੇਂ ਕਹਿੰਦੇ ਨੇ, ਛੋਟਾ ਜਿਹਾ ਬੀਜ ਇੱਕ ਵੱਡਾ ਦਰੱਖਤ ਬਣਦਾ ਹੈ। ਜੋ ਵੀ ਲੋਕ ਸੇਵਾ ਕਰਦੇ ਨੇ, ਸੇਵਾ ਦਾ ਬੂਟਾ ਸਾਰੀ ਦੁਨੀਆ ਨੂੰ, ਸਮਾਜ ਨੂੰ ਛਾਂ ਦਿੰਦਾ ਹੈ। ਆਹ ਛੋਟਾ ਜਿਹਾ ਬੱਚਾ ਦੇਖੋ, ਠੰਡ ਦੇ ਮੌਸਮ ਵਿੱਚ ਸੇਵਾ ਵਿੱਚ ਮਗਨ ਹੈ।